ਆਏ ਦਿਨ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ, ਪਰ ਹੁਣ ਚੋਰ ਵੀ ਹਾਈ ਪ੍ਰੋਫਾਈਲ ਹੋ ਗਏ ਨੇ। ਹੁਣ ਚੋਰੀ ਦੀਆਂ ਵਾਰਦਾਤਾਂ ਵੀ ਗੱਡੀਆਂ ਵਿੱਚ ਆ ਕੇ ਦੇਣ ਲੱਗ ਪਏ ਨੇ। ਐਸਾ ਹੀ ਮਾਮਲਾ ਸਾਹਮਣੇ ਆਇਆ ਫਿਰੋਜ਼ਪੁਰ ਦੇ ਧਰਮਪੁਰਾ ਮੁਹੱਲਾ ਤੋਂ, ਜਿੱਥੇ ਇੱਕ ਸ਼ਖਸ ਚੰਡੀਗੜ੍ਹ ਤੋਂ ਫਿਰੋਜ਼ਪੁਰ ਆਪਣੇ ਪਰਿਵਾਰ ਨੂੰ ਮਿਲਣ ਆਇਆ ਸੀ, ਪਰ ਉਸ ਨੂੰ ਪਤਾ ਨਹੀਂ ਸੀ ਕਿ ਪਰਿਵਾਰ ਨੂੰ ਮਿਲਣਾ ਉਸ ਨੂੰ ਇੰਨਾ ਮਹਿੰਗਾ ਪੈ ਜਾਵੇਗਾ। ਘਰ ਦੇ ਬਾਹਰ ਖੜ੍ਹੀ ਉਸ ਦੀ ਨਵੀਂ ਕਰੇਟਾ ਗੱਡੀ ਦੇ ਚੋਰ ਤਿੰਨ ਟਾਇਰ ਹੀ ਖੋਲ੍ਹ ਕੇ ਲੈ ਗਏ। ਪੀੜਤ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਉਹ ਚੰਡੀਗੜ੍ਹ ਨੌਕਰੀ ਕਰਦਾ ਅਤੇ ਆਪਣੇ ਪਰਿਵਾਰ ਨੂੰ ਮਿਲਣ ਲਈ ਫਿਰੋਜ਼ਪੁਰ ਆਇਆ ਸੀ। ਜਦ ਉਹ ਰਾਤ ਨੂੰ ਉਹ ਘਰ ਦੇ ਬਾਹਰ ਆਪਣੀ ਗੱਡੀ ਖੜ੍ਹੀ ਕਰਕੇ ਘਰ ਨੂੰ ਚਲਾ ਜਾਂਦਾ ਤਾਂ ਸਵੇਰੇ ਪੜੋਸੀਆਂ ਵੱਲੋਂ ਦੱਸਿਆ ਜਾਂਦਾ ਕਿ ਉਹਦੀ ਗੱਡੀ ਦੇ ਜਿਹੜੇ ਕਿ ਟਾਇਰ ਹੀ ਗਾਇਬ ਨੇ। ਜਦ ਉਹਨੇ ਚੈੱਕ ਕੀਤਾ ਤਾਂ ਕਰੇਟਾ ਗੱਡੀ ਦੇ ਤਿੰਨੋਂ ਟਾਇਰ ਗਾਇਬ ਸਨ। ਆਸ-ਪਾਸ ਦੀ ਜਦ ਸੀਸੀਟੀਵੀ ਫੁਟੇਜ ਚੈੱਕ ਕੀਤੀ ਗਈ ਤਾਂ ਪਤਾ ਚੱਲਿਆ ਕਿ ਚੋਰ ਨੋਵਾ ਗੱਡੀ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਕਰੀਬ 3-4 ਵਜੇ ਦੇ ਨੇੜੇ ਉਹ ਘਰ ਦੇ ਬਾਹਰ ਖੜ੍ਹੀ ਗੱਡੀ ਦੇ ਟਾਇਰ ਹੀ ਲੈ ਜਾਂਦੇ ਨੇ।
ਕਿੱਥੋਂ ਰਹਿਣ ਵਾਲੇ? ਭਾਜੀ, ਮੇਰਾ ਨਾਮ ਨੀਲਮਣੀ ਧੀਰ ਹੈ। ਮੈਂ ਵੈਸੇ ਫਿਰੋਜ਼ਪੁਰ ਦਾ ਰਹਿਣ ਵਾਲਾ ਤੇ ਮੇਰੀ ਵਰਕਿੰਗ ਹੈ ਚੰਡੀਗੜ੍ਹ, ਤੇ ਮੈਂ ਇੱਥੇ 2 ਦਿਨ ਲਈ ਛੁੱਟੀਆਂ ਇੱਥੇ ਆਇਆ ਸੀਗਾ। ਤੇ ਕੀ ਦੇਖਦਾ ਹਲੇ ਮੈਂ ਪਰਸੋਂ ਹੀ ਆਇਆ ਸੀਗਾ ਔਰ ਕੱਲ ਆਇਆ ਸੀਗਾ ਤੇ ਸਵੇਰੇ ਹੀ ਟਾਇਰ ਇਹਨਾਂ ਦੇ ਚੋਰੀ ਹੋ ਗਏ ਸੀਗੇ। ਸਵੇਰੇ ਸਾਨੂੰ ਮਹੱਲੇ ਵਾਲਿਆਂ ਨੇ ਦੱਸਿਆ ਕਿ ਤੁਹਾਡੀ ਗੱਡੀ ਕੋਈ ਟਾਇਰ ਲਾਹ ਕੇ ਲੈ ਗਿਆ।
ਗੱਡੀ ਬਾਹਰ ਹੀ ਖੜੀ ਹੁੰਦੀ ਤੁਹਾਡੀ?
ਹਾਂਜੀ ਸਰ, ਗੱਡੀ ਇੱਥੇ ਹੀ ਖੜੀ ਹੁੰਦੀ ਸੀ।
ਪਹਿਲਾਂ ਵੀ ਖੜੀ ਹੁੰਦੀ?
ਸਰ, ਪਹਿਲਾਂ 2-3 ਸਾਲ ਤੋਂ ਇੱਥੇ ਹੀ ਖੜੀ ਹੁੰਦੀ ਸੀ।
ਪਹਿਲਾਂ ਨਹੀਂ ਕਦੀ
ਸਰ, ਪਹਿਲੇ ਨਹੀਂ, ਪਹਿਲਾਂ ਸਰ ਇੱਕ ਦੋ ਵਾਰੀ ਸਵਿਫਟ ਗੱਡੀ ਸੀ, ਉਹ ਚ ਬੈਟਰੀ, ਤਿੰਨ ਵਾਰੀ ਬੈਟਰੀ ਚੋਰੀ ਹੋ ਗਈ ਸੀ।
ਅੱਛਾ ਅੱਛਾ।
ਹਾਂਜੀ ਹਾਂਜੀ, ਮਤਲਬ ਮਹੱਲੇਦਾਰ ਚ ਹੋਰ ਵੀ ਇਸ ਮਹੱਲੇ ਚ ਹੁਣ ਵਾਰਦਾਤਾਂ ਆਮ ਹੈ। ਕੋਈ ਉਹ ਨਹੀਂ, ਕਦੀ ਚੋਰੀ ਬੈਟਰੀ ਹੋ ਜਾਂਦੀ ਹੈ, ਟਾਇਰ ਹੋ ਜਾਂਦੇ ਆ, ਆਮ ਹੈ। ਦੁਕਾਨਾਂ ਲੁੱਟੀਆਂ ਜਾਂਦੀਆਂ, ਆਮ ਹੈ।
ਤੇ ਇਹ ਤਿੰਨੋਂ ਟਾਇਰ ਲਾਹੇ?
ਹਾਂਜੀ, ਇਹ ਤਿੰਨੋਂ ਟਾਇਰ ਲਾਹੇ ਇਹਨਾਂ ਨੇ।
ਬਾਹਰ ਖੜੀ?
ਬਾਹਰ ਖੜੀ ਸੀ।
ਹੋਰ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਨਹੀਂ ਸਰ, ਵੈਸੇ ਹੀ ਮੈਂ ਸਵੇਰੇ ਰਿਪੋਰਟ ਲਿਖਾਈ ਸੀ, 8 ਵਜੇ ਮੈਂ ਰਿਪੋਰਟ ਦੇ ਕੇ ਆਇਆ ਸੀਗਾ ਤੇ ਉਹਨਾਂ ਨੂੰ ਫਿਰ ਉਹਨਾਂ ਨੇ ਮੈਂ ਕਿਹਾ, ਕਹਿੰਦੇ ਕਿ ਚਲੋ ਅਸੀਂ ਆਉਂਦੇ ਹਾਂ, ਸਾਡੇ ਮੁਲਾਜ਼ਮ ਆਉਂਦੇ ਆ, ਅਸੀਂ ਕਾਰਵਾਈ ਕਰਦੇ ਹਾਂ ਅੱਗੇ। ਤੇ ਅਸੀਂ ਚਲੋ ਵੇਟ ਕਰਦੇ ਕਿ 10-11 ਵਜੇ ਤੱਕ ਆ ਜਾਣਗੇ। ਅਸੀਂ ਕਾਫੀ ਟਾਈਮ ਵੇਟ ਵੂਟ ਕੀਤਾ ਸੀ, ਫੋਨ ਵੀ ਕੀਤਾ ਉਹਨਾਂ ਨੂੰ, ਤਿੰਨ ਚਾਰ ਫੋਨ ਕੀਤੇ। ਮੈਂ ਖੁਦ ਚਾਰ ਪੰਜ ਵਾਰੀ ਉਹਨਾਂ ਨਾਲ ਵਿਜ਼ਿਟ ਕਰਕੇ ਆਇਆ, ਸਰ ਕੀ ਕਰ ਰਹੇ ਹੋ, ਕੀ ਹੋਇਆ ਹਾਲ ਚਾਲ, ਕੁਛ ਹੈ? ਕਹਿੰਦੇ ਨਹੀਂ, ਉਹ ਬਸ ਕਰ ਰਹੇ ਆ, ਕਰ ਰਹੇ ਆ ਬਸ ਇਹ। ਫਿਰ ਮੈਂ ਖੁਦ ਹੀ ਉਹਨਾਂ ਨੂੰ ਛਾਣਬੀਨ ਕੀਤੀ, ਜਿਵੇਂ ਲੋਕਾਂ ਨੂੰ ਰਿਕੁਐਸਟ ਕਰਕੇ ਕਿ ਸਰ ਇਸ ਕੈਮਰੇ ਚੈੱਕ ਕਰਨੇ ਸੀ, ਤੇ ਮੈਨੂੰ ਦੋ ਚਾਰ ਵੀਡੀਓ ਮਿਲੀਆਂ ਜਿਸ 'ਚ ਨੋਵਾ ਗੱਡੀ ਹੈ, ਜਿਹੜੇ ਦੋ ਮੁੰਡੇ ਆ ਨੋਵਾ ਵਾਲੇ, ਹਾਂ, ਗੱਡੀ ਤੇ ਆਏ ਸੀ ਤੇ ਉਹਨਾਂ ਨੇ ਮਤਲਬ ਇਹੀ 4 ਤੇ 5 ਦੇ ਵਿੱਚ ਵਿੱਚ, 3 ਜਾਂ 4 ਦੇ ਵਿੱਚ ਵਿੱਚ ਉਹਨਾਂ ਨੇ ਟਾਇਰ ਲਾਹ ਕੇ ਚਲੇ ਗਏ ਸੀਗੇ। ਫਿਰ ਮੈਂ ਬੈਂਕ ਤੋਂ ਇੱਕ ਰਿਕਾਰਡਿੰਗ ਲਿੱਤੀ, ਉਧਰ ਪਰਲੇ ਪਾਸੇ ਉਹਨਾਂ ਕੈਮਰਾ ਤੇ ਉਹ ਰਿਕਾਰਡਿੰਗ ਲਿੱਤੀ, ਕਿਉਂਕਿ ਜਿਹੜੇ ਆਹ ਵਾਲੇ ਗਵਰਨਮੈਂਟ ਦੇ, ਸਰਕਾਰ ਦੇ ਕੈਮਰੇ ਆ, ਇਹ ਉਹ ਕਹਿੰਦੇ ਕਿ ਨਹੀਂ ਚੱਲਦੇ। ਇਹ ਪੁਲਿਸ ਪ੍ਰਸ਼ਾਸਨ ਖੁਦ ਹੀ ਕਹਿ ਰਿਹਾ ਕਿ ਇਹ ਕੈਮਰੇ ਨਹੀਂ ਵਰਕਿੰਗ ਹੈਗੇ।
ਕਾਰਵਾਈ ਇਹਨਾਂ ਚੋਰਾਂ ਤੇ ਹੋਣੀ ਚਾਹੀਦੀ ਹੈ।
ਹਾਂਜੀ।
ਹੋਣਾ ਚਾਹੀਦਾ ਜਿਹੜੇ ਚੋਰਾਂ ਦੇ ਜਿਹੜੇ ਸ਼ਰੇਆਮ ਚੋਰੀਆਂ
ਸਰ, ਨੱਥ ਪੈਣੀ ਚਾਹੀਦੀ ਹੈ, ਰੋਕਣਾ ਚਾਹੀਦਾ ਪੁਲਿਸ ਪ੍ਰਸ਼ਾਸਨ ਨੂੰ। ਇਹਦਾ ਆਉਣ ਵਾਲੇ ਟਾਈਮ 'ਚ ਹੁਣ ਮੇਰੇ ਤਾਂ ਫਿਰੋਜ਼ਪੁਰ ਹਾਲਤ ਕੀ ਹੋਏਗਾ? ਜਦੋਂ ਪਹਿਲਾਂ ਹੀ ਇਹ ਤੁਹਾਨੂੰ ਹੀ ਪਤਾ, ਤੁਸੀਂ ਫਿਰੋਜ਼ਪੁਰ 'ਚ ਰੈਗੂਲਰ ਰਹਿੰਦੇ ਹੋ, ਮੈਂ ਤਾਂ ਫਿਰ ਵੀ 2 ਦਿਨ ਆਉਂਦਾ ਸਰ। ਤੁਹਾਨੂੰ ਹੀ ਪਤਾ, ਡੇਲੀ ਮੈਨੂੰ ਇੱਥੋਂ ਮੰਮਾ ਤੋਂ, ਆਪਣੇ ਮੰਮਾ ਤੋਂ, ਬ੍ਰਦਰ ਤੋਂ, ਫਰੈਂਡ ਤੋਂ ਸੁਣਨ ਨੂੰ ਮਿਲਦਾ, ਯਾਰ ਫਿਰੋਜ਼ਪੁਰ 'ਚ ਆਹ ਹੋ ਗਿਆ, ਯਾਰ ਅੱਜ ਫਿਰੋਜ਼ਪੁਰ 'ਚ ਆਹ ਹੋ ਗਿਆ, ਯਾਰ ਅੱਜ ਫਿਰੋਜ਼ਪੁਰ 'ਚ ਆਹ ਹੋ ਗਿਆ। ਮਤਲਬ ਕਦੀ ਇਹ ਸੁਣਨ ਨੂੰ ਮਿਲਿਆ ਕਿ ਨਹੀਂ ਯਾਰ ਫਿਰੋਜ਼ਪੁਰ 'ਚ ਸੁਧਾਰ ਵੀ ਹੋ ਗਿਆ? ਕਦੀ ਨਹੀਂ ਸੁਣਨ ਨੂੰ ਆਇਆ। ਬਸ ਇਹ ਹੈ ਕਿ ਵਾਰਦਾਤਾਂ ਰੋਜ਼ ਸੁਣਨ ਨੂੰ ਮਿਲਦੀਆਂ, ਆਪਾਂ ਕਹਿੰਦੇ ਕਿ ਚਲੋ ਯਾਰ ਰੱਬ ਸੁੱਖ ਰੱਖੇ, ਪਤਾ ਨਹੀਂ ਕਦੋਂ ਸੁਧਾਰ ਹੋਏਗਾ।
ਚੋਰੀ ਹੋਈ, ਕਿੱਥੇ ਹੋਈ ਹੈ?
ਇਹ ਚੋਰੀ ਜਿੱਥੇ ਹੋਈ ਹੈ, ਮਹੱਲਾ ਧਰਮਪੁਰਾ, ਨੇੜੇ ਬੈਂਕ ਮਹਾਰਾਸ਼ਟਰ ਦੇ ਕਾਰਨਰ ਤੇ। ਔਰ ਹਾਂਜੀ?
ਬਾਹਰ ਖੜੀ ਹੈ? ਗੱਡੀ ਬਾਹਰ ਹੀ ਖੜੀ ਸੀ?
ਗੱਡੀ ਬਾਹਰ ਖਲੋਤੀ ਸੀ। ਅਕਸਰ ਗੱਡੀਆਂ ਬਾਹਰ ਇਦਾਂ ਖਲੋਤੀਆਂ ਰਹਿੰਦੀਆਂ, ਕਦੇ ਪ੍ਰੋਬਲਮ ਇਦਾਂ ਨਹੀਂ ਹੋਈ ਸੀ। ਤੇ ਪਿਛਲੇ ਤਕਰੀਬਨ ਕੁਝ ਦਿਨਾਂ ਤੋਂ ਅਸੀਂ ਸ਼ਹਿਰ 'ਚ ਦੇਖ ਰਹੇ ਹਾਂ ਇਦਾਂ ਦੀਆਂ ਵਾਰਦਾਤਾਂ ਹੋ ਰਹੀਆਂ ਔਰ ਇਸ ਬੜੀ ਸਾਡੇ ਵਾਸਤੇ ਮਾਯੂਸ ਹੋਣ ਵਾਲੀ ਗੱਲ ਹੈ ਪਬਲਿਕ ਵਾਸਤੇ ਵੀ ਅਸੀਂ ਲੋਕ, ਸ਼ਹਿਰ ਦੇ ਲੋਕ ਕੀ ਕਰਨ, ਕਿੱਥੇ ਜਾਣ? ਨਾ ਕੋਈ ਪੁੱਛਣ ਨਾਲ, ਨਾ ਕੋਈ ਦੱਸਣ ਨਾਲ। ਐਡਮਿਨਿਸਟ੍ਰੇਸ਼ਨ ਸੁੱਤੀ ਪਈ ਹੈ। ਉਸ ਟਾਈਮ ਜਿਹੜੀ ਪੈਟਰੋਲਿੰਗ ਹੋ ਰਹੀ ਸੀ, ਪੈਟਰੋਲਿੰਗ ਵਾਲੇ ਬੰਦੇ ਨੂੰ ਉਦੋਂ ਕਿੱਦਣ ਡਿਊਟੀ ਤੇ ਹੈਗੇ ਸੀ, ਉਹਨਾਂ ਨੇ ਕਿਉਂ ਨਹੀਂ ਇਹ ਤੇ ਕੋਈ ਦੇਖਿਆ ਗਿਆ? ਉਦੋਂ ਕੋਈ ਆਇਆ ਹੀ ਨਹੀਂ। ਅੱਗੇ ਪਿੱਛੇ ਰੋਜ਼ਾਨਾ ਸਵੇਰੇ ਸਹਾਰਨ ਹੋਇਆ ਦੇ ਦੋ ਤਿੰਨ ਗੇੜੇ ਨਿਕਲਦੇ। ਉਦੋਂ ਬੰਦੇ ਡਿਊਟੀ ਤੇ ਆਏ ਸੀ, ਹੈਗੇ ਸੀ ਕਿ ਹੈਗੇ ਸੀ ਤੇ ਉਹ ਕਿੱਥੇ ਸੀ? ਔਰ ਸਾਰੇ ਤੇ ਬੜੇ ਨਿਸ਼ਾਨ ਉੱਠਦੇ ਆ ਇਹਨਾਂ ਗੱਲਾਂ ਦੇ ਉੱਪਰ ਵੀ ਪਬਲਿਕ ਨੂੰ ਇਕੱਠਾ ਹੋਣਾ ਪੈਣਾ। ਅਸੀਂ ਪਬਲਿਕ ਦੇ ਸ਼ਹਿਰਦਾਰੀ ਹੋਣ ਕਰਕੇ ਅਸੀਂ ਰਲ ਮਿਲ ਕੇ ਐਕਸ਼ਨ ਲਵਾਂਗੇ। ਅਗਰ ਪੁਲਿਸ ਨੇ ਇਹ ਚੀਜ਼ਾਂ ਤੇ ਐਕਸ਼ਨ ਨਹੀਂ ਨਾ ਲੈਂਦੀ, ਐਡਮਿਨਿਸਟ੍ਰੇਸ਼ਨ ਨਹੀਂ ਐਕਸ਼ਨ ਲੈਂਦੀ, ਤੇ ਸਾਨੂੰ ਖੁਦ ਪੁਲਿਸ ਦੇ ਮੁਕਾਬਲੇ ਤੇ ਆਉਣਾ ਪਏਗਾ।
ਸੜਕਾਂ ਤੋਂ ਉਤਰਨਾ ਪਏਗਾ।
ਹਾਂ, ਅਸੀਂ ਖੜਕਾ ਦੜਕਾ ਕਰਾਂਗੇ ਫਿਰ ਪੁਲਿਸ ਨੂੰ, ਫਿਰ ਪੁਲਿਸ ਕਹੇਗੀ ਵੀ ਤੁਸੀਂ ਸਾਡੇ ਨਾਲ ਅਸੀਂ ਕਰਦੇ ਹਾਂ, ਦੇਖਦੇ ਹਾਂ। ਅਸੀਂ ਅਗਾਹ ਕਰਦੇ ਪਏ ਹਾਂ, ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦੇ ਹਾਂ ਔਰ ਐਡਮਿਨਿਸਟ੍ਰੇਸ਼ਨ ਨੂੰ ਕਹਿੰਦੇ ਹਾਂ ਵੀ ਇਹ ਚੀਜ਼ ਦੇ ਉੱਪਰ ਐਕਸ਼ਨ ਲਿਆ ਜਾਵੇ, ਸਾਡੇ ਲੋਕਾਂ ਦੀ ਜਾਨ ਦੀ, ਮਾਲ ਦੀ ਹਿਫਾਜ਼ਤ ਕੀਤੀ ਜਾਵੇ, ਜਿਹੜਾ ਇਹ ਚੀਜ਼ ਰੋਕੀ ਜਾਵੇ। ਜੇ ਪੁਲਿਸ ਨਹੀਂ ਕੋਈ ਕਰ ਸਕਦੀ ਤੇ ਫਿਰ ਸਾਨੂੰ ਦੱਸ ਦੇ, ਫਿਰ ਪਬਲਿਕ ਖੁਦ ਆਪਦਾ ਇੰਤਜ਼ਾਮ ਕਰ ਲੇਗੀ। ਫਿਰ ਕੋਈ ਕੱਲ ਨੂੰ ਕੋਈ ਹਮੀ ਨਵੀਂ ਉਹਦੀ ਪੁਲਿਸ ਜ਼ਿੰਮੇਵਾਰ ਹੈ, ਐਡਮਿਨਿਸਟ੍ਰੇਸ਼ਨ ਜ਼ਿੰਮੇਵਾਰ ਹੋਏਗੀ।